ਹੈਲੋ ਜੀ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ। ਕਾਫੀ ਦਿਨ ਹੋ ਗਏ ਤੁਹਾਡੇ ਲਈ ਕੋਈ ਵਲੌਗ ਨਹੀਂ ਆਇਆ। ਸੋ ਪਹਿਲਾਂ ਮਿਲੋ ਤੁਸੀਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਸ ਬਸ ਇਹਦਾ ਇੰਨਾ ਕੀ ਸੀ। ਤੇ ਹੁਣ ਤੁਸੀਂ ਮਿਲੋ। ਦੇਖੀ ਲੱਗਦੀ ਨਾ ਬੀਬੀ ਕਿਤੇ।
ਅੱਜ ਵੀ ਬਹੁਤ ਵੇਖਿਆ ਹੋਊਗਾ, ਸਾਰੇ ਬਹੁਤ ਮਿਲੇ ਉੱਥੇ ਭੋਗ ਤੇ ਆਪਣੇ ਨੂੰ।
ਸਹੀ ਗੱਲ। ਕਿਤੇ ਵੀ ਜਾਂਦੇ ਆ, ਜਾਣ ਪਛਾਣ ਸਾਰੇ ਤੁਸੀਂ ਪਸੰਦ ਕਰਦੇ ਹੋ, ਦੇਖਦੇ ਹੋ, ਪਛਾਣਦੇ ਹੋ, ਹਨਾ, ਪਹਿਚਾਣ ਬਣੀ ਆ। ਸੋ ਅੱਜ ਵਾਲਾ ਵਲੌਗ ਕਰਦੇ ਆ ਜੀ ਸਟਾਰਟ। ਤੇ ਅੱਜ ਦਾ ਸਾਰਿਆਂ ਨੇ ਚੜ੍ਹਾਈ ਕੀਤੀ ਹੋਈ ਹੈ, ਦੇਖੋ। ਅੱਜ ਕਿੱਥੋਂ ਆਏ ਮੁੜ ਕੇ? ਅਸੀਂ ਆਏ ਆ ਬਠਿੰਡਾ ਗਏ
ਮੁੰਡਾ
ਕਿੱਥੇ ਗਏ ਸੀ?
ਸੀਗੇ,
ਗੋਨਿਆਣਾ
ਬਠਿੰਡਾ ਗੋਨਿਆਂ।
ਬਠਿੰਡੇ ਗਏ ਸੀ। ਭੱਜਦੇ ਭੱਜਦੇ ਗਏ ਆ, ਭੱਜਦੇ ਭੱਜਦੇ ਆਏ ਆ, ਕਿਉਂਕਿ ਮੇਰਾ ਫੇਰ ਪ੍ਰੋਗਰਾਮ ਆ, ਹੁਣ ਮੈਂ ਪ੍ਰੋਗਰਾਮ ਤੇ ਜਾਣਾ ਤੇ ਪਹਿਲਾਂ ਪਹਿਲਾਂ ਜਾ ਕੇ ਉੱਧਰੋਂ ਆਏ ਆ। ਫਿਰ ਮੰਮੀ ਕਹਿੰਦੀ ਸਾਰੇ ਆਪਣੇ ਸਾਰੇ ਕਹਿੰਦੇ ਆ, ਸਵਾਲ ਕਰਦੇ, ਤੁਸੀਂ ਵਲੌਗ ਨਹੀਂ ਪਾਉਂਦੇ ਹੁਣ, ਕੀ ਚੱਕਰ ਹੋ ਗਿਆ, ਵਲੌਗ ਕਿਉਂ ਨਹੀਂ ਪਾਉਂਦੇ? ਵਲੌਗ ਤਾਂ ਹੀ ਨਹੀਂ ਪੈਂਦੇ ਬਾਈ, ਥੋੜ੍ਹੇ ਜਿਹੇ ਐਕਚੁਅਲੀ ਮੇਰੇ ਪ੍ਰੋਗਰਾਮ ਚੱਲਦੇ ਆ ਲਗਾਤਾਰ ਹੀ, ਉਹਦੇ ਵਿੱਚ ਬਿਜ਼ੀ ਆ ਮੈਂ। ਤੇ ਤੁਹਾਨੂੰ ਪਤਾ ਕਿ ਮਲਟੀ ਟੈਲੈਂਟ ਬੰਦਾ ਇੱਥੇ ਘਰ ਚ ਇੱਕ ਹੀ ਆ, ਠੀਕ ਹੈ ਨਾ, ਕਿਉਂਕਿ ਫਿਰ ਸੈੱਟ ਸੁੱਟ ਕਰਕੇ ਪਾਉਣਾ ਵੀ ਪੈਂਦਾ ਹਨਾ। ਤੇ ਘਰੋਂ ਜਦੋਂ ਬਾਹਰ ਹੋਈਦਾ ਫਿਰ ਰੇਂਜ ਨਹੀਂ ਆਉਂਦੀ ਉੱਥੇ, ਜਦੋਂ ਰੇਂਜ ਨਹੀਂ ਆਉਂਦੀ ਫਿਰ ਵਲੌਗ ਅਪਲੋਡ ਕਰਨਾ ਔਖਾ ਹੋ ਜਾਂਦਾ। ਕੋਈ 2-2 3-3 GB ਦੀ ਫਾਈਲ ਹੁੰਦੀ ਉਹਨੂੰ ਅਪਲੋਡ ਕਰਨਾ ਤੇ ਟਾਈਮ ਲੱਗ ਜਾਂਦਾ ਹਨਾ। ਓਕੇ, ਸੋ ਅੱਜ ਪ੍ਰੋਗਰਾਮ ਥੋੜ੍ਹਾ ਨੇੜੇ ਆ। ਅੱਜ ਸਾਡਾ ਪ੍ਰੋਗਰਾਮ ਹੈਗਾ ਮਹੇਸਰੀ, ਮਹੇਸਰੀ ਹੈ ਨਾ।
ਹੈ ਸਰੀ
ਫਿਰ ਤਾਂ ਤੁਸੀਂ ਜਲਦੀ ਚੱਲ ਜਾਓਗੇ।
ਤੀਂ ਜਮੇ ਨਾਲ ਲੱਗੀ ਤੀ ਜਮੇ ਨਾਲ ਲੱਗੀ।
ਅੱਜ ਦਾ ਬੇਬੇ ਦੇ ਪਾਇਆ ਹੈਂਡ ਵਰਕ ਵਾਲਾ ਸੂਟ, ਦੇਖੋ ਇਧਰ ਬੇਬੇ ਦੀ ਚੜ੍ਹਾਈ ਆ ਇਹਦਾ ਪੂਰੀ ਆ ਹੈਂ।
ਬੇਬੇ ਦੀ ਚੜਾਈ ਹੈ।
ਤੇ ਬੇਬੇ ਤੇਰਾ ਸਾਈਕਲ ਵਾਲਾ ਸਰਦਾਰ ਕਿੱਥੇ ਦੀਂਦੇ ਨਹੀਂ, ਸਾਈਕਲ ਇਕੱਲਾ ਹੀ ਖੜਾ
ਸਾਈਕਲ ਵਾਲਾ ਆਉਂਦੇ ਨੂੰ ਘਰੇ ਹੀ ਨਹੀਂ ਸੀ, ਗੁਆਚ ਗਿਆ।
ਹੈ। ਨਹੀਂ ਸੀ, ਬਾਪੂ ਨੂੰ ਘਰੇ ਛੱਡ ਕੇ ਗਏ, ਬਾਪੂ ਘਰ ਦੀ ਰਾਖੀ ਰੱਖੀ, ਠੀਕ ਆ, ਵੀ ਅਸੀਂ ਚੱਲੇ ਆ।
ਤੇ ਵੇਲਾ ਆਉਂਦਿਆਂ ਨੂੰ ਘਰੇ ਨਹੀਂ ਸੀ।
ਆਹ ਘਰ ਸੰਭਾਲ ਕੇ ਗਏ ਸੀ ਮਗਰਲਾ, ਠੀਕ ਆ। ਲਾਣੇਦਾਰ ਘਰੇ ਹੈ ਹੀ ਨਹੀਂ ਆਉਂਦਿਆਂ ਨੂੰ, ਇਹ ਪਾਸੇ ਹੋਰ ਉੱਡ ਗਿਆ।
ਨਾ ਤੇ ਬੇਬੇ ਨਹੀਂ ਘਰੇ ਹੁੰਦੀ ਉਦੋਂ ਕਹਿ ਦਿੰਦੇ ਪਤਾ ਨਹੀਂ ਕਿੱਧਰ ਉੱਡ ਗਈ ਹੈ, ਘਰੇ ਨਹੀਂ ਗਈ।
ਇਹ ਨਾ ਬੇਬੇ ਸਾਡੀ ਜਦੋਂ ਊਂ ਨਹੀਂ ਉੱਡਦੀ ਅੜਦੀ, ਜਦੋਂ ਅਲਮਾਰੀ ਨੂੰ ਹੱਥ ਕੋਈ ਲਾਉਂਦਾ ਨਾ ਉਹਦੀ ਐਂ ਝਾਕਦੀ ਕਿੱਦਾਂ। ਹੁਣ ਤੇ ਹੱਸਿਆ ਵੀ ਨਹੀਂ ਜਾਂਦਾ, ਗਲੇ ਦਾ ਬੱਸ ਹੋਈ ਪਈ ਆ।
ਹਜੇ ਵੀ ਪ੍ਰੋਗਰਾਮ ਬਣਾਉਣਾ।
ਹਾਈ ਪ੍ਰੋਗਰਾਮ ਲਾਉਣਾ ਕੱਲ ਫੇਰ ਆ ਬੇਬੇ। ਹੋ ਹੋ ਹੋ, ਕਿੰਨੀ ਚੇਂਜ ਹੋ ਗਈ ਆਵਾਜ਼ ਹਨਾ, ਸਹੀ ਹੈ ਨਾ। ਚਲੋ ਕੋਈ ਨਹੀਂ, ਫਿਰ ਜੁੜੇ ਰਹੋ, ਵਲੌਗ ਅੱਜ ਕਰਦੇ ਆ, ਥੋੜ੍ਹਾ ਟਾਈਮ ਕੱਢਦੇ ਆ ਤੁਹਾਡੇ ਲਈ, ਐਡਜਸਟ ਕਰ ਲਿਓ, ਠੀਕ ਆ। ਮੈਂ ਕਿਤਰਾ ਵਾਂ, ਚੱਲ ਮੈਂ ਆਉਣਾ। ਪਿਜਨ ਛੱਡ ਦਈਏ ਆਪਾਂ ਯਾਰ, ਸਾਰੇ ਪੁੱਛ ਦਿੰਦੇ ਪਿਜਨ ਕਿਵੇਂ ਆ। ਪਿਜਨ ਦਾ ਮੇਰਾ ਵੀ ਥੋੜ੍ਹਾ ਧਿਆਨ ਇਹਦੇ ਵੱਲ ਇੰਨਾ ਨਹੀਂ ਜਾਂਦਾ, ਕਿਉਂਕਿ ਮੈਂ ਥੋੜ੍ਹਾ ਬਿਜ਼ੀ ਆਪ ਹੀ ਆ। ਆ ਜਾਓ ਬਈ, ਆ ਜਾਓ ਪੁੱਤ, ਆ ਜਾਓ, ਆ ਜਾਓ, ਆ ਜਾਓ ਬਈ। ਓਏ ਹੋਏ ਹੋਏ ਹੋਏ, ਓਏ ਹੋਏ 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 ਹੋਏ, ਆ ਜਾਓ, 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 ਆ ਜਾਓ।
ਆ ਆ ਆ ਆ ਆ ਆ ਆ ਆ। ਕਿਵੇਂ ਹੋ, ਸੈੱਟ ਹੋ? ਮੈਂ 5-6 ਦਿਨਾਂ ਬਾਅਦ ਆਪਦੇ ਪੀਜਨਾਂ ਨੂੰ ਅੱਜ 2 ਮਿੰਟ ਕੱਢੇ ਆ ਤੇ ਡੈਡੀ ਸਾਂਭਦੇ ਨਹੀਂ, ਮੇਰਾ ਤਾਂ ਟਾਈਮ ਨਹੀਂ ਲੱਗਦਾ ਹਨਾ। ਮੈਂ ਕਿਤਰਾਵਾਂ ਆ ਕੇ ਨਾਲ ਸੀਰਾ ਡਾਊਨ ਪੱਠੇ ਕੱਲੇ ਕੁੱਟਣ ਵਿੱਚ ਲੱਗਾ ਹੋਇਆ ਅੱਜ। ਕੁਤਰ ਲਏ ਓਏ, ਮੈਨੂੰ ਦੱਸ ਤਾਂ ਦੇ, ਮੈਂ ਕਤਰਾ ਦੇਣਾ ਨਾਲ ਤੇਰੇ। ਥੱਬੀ ਕੁਤਰਨੀ ਆ। ਲੈ ਫਿਰ ਕਹਿੰਦਾ ਨਾ ਮੇਰੀ ਫੋਟੋ ਨਹੀਂ ਲਾਈ। ਕਿਵੇਂ ਆ?
ਵਧੀਆ।
ਚੜਾਈ ਆ?
ਪੂਰੀ।
ਪੱਕੀ ਗੱਲ ਆ?
ਪੱਕੀ।
ਐਵੇਂ ਨਾ ਕਹੀ ਜਾਈਂ ਕਿਤੇ।
ਨਹੀਂ ਬਾਬਾ।
ਬਚਣ ਠੰਡ ਤੋਂ ਨਜ਼ਾਰੇ ਆ, ਰੋਜ਼ 15 ਪੈਗ ਲਾਉਣਾ ਤੂੰ ਹਨਾ।
ਹਾਂ।
ਪੈਗ ਲਾ ਕੇ ਫਿਰ ਖਰੀ ਵੀ ਕਰਦਾ ਸਾਡੇ ਦੀ ਇਹ। ਲਿਆ ਫਿਰ ਮੈਂ ਕੀੜਾ।
ਚਲਾ।
ਚੱਲ ਆਪਾਂ ਦੋਨੇ ਕੱਢਦੇ ਹਾਂ ਪੱਠੇ। ਆਓ ਫਿਰ ਆਡੀਅੰਸ, ਆਪਾਂ ਪੱਠੇ ਕੁਤਰ ਲਈਏ ਤੇ ਫਿਰ ਆਪਾਂ ਕਰਦੇ ਹਾਂ ਕੰਟੀਨਿਊ। ਠੀਕ ਆ, ਬੰਦੇ ਨਾਲ ਪੱਠੇ ਕਢਾ ਦਈਏ ਆਪਾਂ। ਮੈਨੂੰ ਆਵਾਜ਼ ਦੇ ਦੇਣੀ ਸੀ, ਮੈਂ ਨਾਲ ਕਢਾ ਦਿੰਦਾ। ਇਹ ਆਪਣਾ ਪਿੰਡਾਂ ਦਾ ਮਾਹੌਲ ਹੁੰਦਾ ਨਾ, ਜਿਹੜੇ ਬਾਈ ਬਾਹਰ ਤੋਂ ਵੀਡੀਓ ਦੇਖਦੇ ਆ ਉਹ ਆਹ ਚੀਜ਼ ਨੂੰ ਬਹੁਤ ਮਿਸ ਕਰਦੇ ਹੋਣਗੇ। ਦੇਖੋ ਇੱਕ ਬੰਦਾ ਰੁੱਗ ਲਾਏ, ਹੁਣ ਤਾਂ ਮੋਟਰਾਂ ਵੀ ਲੱਗੀਆਂ ਪਰ ਪੱਠੇ ਥੋੜੇ ਕੁਤਰਨੇ ਹੁੰਦੇ ਆ, ਫਿਰ ਇੰਨੇ ਕੁ ਤਾਂ ਮੋਟਰ ਹੀ ਖਿਲਾਰ ਦਿੰਦੀ ਆ ਨਾ ਪੱਠੇ, ਫਿਰ ਇੰਨੇ ਕੁ ਹੱਥ ਨਾਲ ਹੀ ਕੱਢ ਲਈਦੇ ਆ। ਕੁਤਰਨੇ ਹੋਰ ਇੱਕ ਟੋਕਰੀ ਕੱਢਣੀ ਆ, ਕਿਉਂਕਿ ਇੱਕ ਹੀ ਗਾਂ ਆਪਣੀ, ਉਹ ਇੱਕ ਟੋਕਰੀ ਪੱਠੇ ਨੂੰ ਪਾਉਣੇ ਹੁੰਦੇ ਨੇ, ਬਾਹਲਾ ਕੰਮ ਨਹੀਂ।
ਬਸ।
ਉਹ ਬਾਹਰ ਖੜੀ ਵੇਟ ਕਰੀ ਜਾਂਦੀ। ਬਸ ਲੈ, ਇੰਨੇ ਹੀ ਕੰਮ ਸੀ, ਪਹਿਲਾਂ ਦੱਸ ਦਿੰਦਾ ਮੈਨੂੰ। ਲਓ ਉਧਰ ਪੀਜਨ ਕਿੱਧਰ ਆਏ ਫਿਰਦੇ, ਹੇਠਾਂ ਆ ਜਾਏਗਾ ਗਾਂ ਦੇ। ਇੰਨੇ ਪੰਗੇ ਲੈਂਦੇ ਨਾ ਇਹ ਵੀ। ਸੋ ਸਾਰੇ ਬਚੇ ਹੋ ਠੰਡ ਤੋਂ, ਠੀਕ ਆ, ਐਡਜਸਟ ਕਰ ਲਿਓ ਬਾਈ। ਤੇ ਦੇਰੀ ਲਈ ਸੌਰੀ ਕਿ ਤੁਹਾਡੇ ਲਈ ਵਲੌਗ ਸਾਥੋਂ ਪਾਏ ਨਹੀਂ ਜਾਂਦੇ ਹਨਾ। ਜੀ ਸਾਡਾ ਵੀ ਕਰਦਾ ਤੁਹਾਡੇ ਨਾਲ ਗੱਲਾਂ ਕਰਨ ਨੂੰ, ਪਰ ਕਰੀਏ ਕੀ, ਜਦੋਂ ਵਾਪਸ ਮੁੜੀ ਦਾ ਪ੍ਰੋਗਰਾਮ ਤੋਂ ਉਦੋਂ ਰਾਤ ਦੇ ਕਈ ਵਾਰੀ 2 ਵਜੇ ਹੁੰਦੇ, ਕਈ ਵਾਰੀ ਸਾਨੂੰ ਸਵੇਰਾ ਵੀ ਹੋ ਜਾਂਦਾ ਵਾਪਸ ਮੁੜਦਿਆਂ ਨੂੰ, ਤੇ ਸਵੇਰੇ ਫੇਰ ਜਾ ਕੇ ਤਿਆਰੀ ਕਰਨੀ ਹੁੰਦੀ ਹੈ ਹਨਾ। ਕਿਹੜੇ ਟਾਈਮ ਵਲੌਗ ਬਣਾਈਏ, ਦਿਮਾਗ ਫੋਰਾ ਹੋਇਆ ਪਿਆ ਗਾ ਗਾ ਕੇ। ਕੰਮ ਔਖਾ ਬਹੁਤ ਆ, ਕਹਿਣਾ ਹੀ ਸੌਖਾ, ਬਟ ਪੈਸਾ ਵੀ ਅਸੀਂ ਕਮਾਉਣੇ ਆ। ਜੇ ਆਪਾਂ ਕਹਿੰਦੇ ਆ ਕਿ ਔਖਾ ਕਹੀ ਚੱਲੀਏ ਵੀ ਹਾਂ ਠੀਕ ਆ ਵੀ ਠੀਕ ਆ ਵੀ ਕੋਈ ਵੀ ਔਖਿਆਈ ਤਾਂ ਹੁੰਦੀ ਹੈ ਕਿਸੇ ਵੀ ਕੰਮ ਦੇ ਵਿੱਚ ਹੈਗੀ ਆ। ਸੋ ਚੱਲਦਾ। ਉਧਰ ਬੇਬੇ ਦੀ ਮੈਰਿਜ ਐਨਵਰਸਰੀ ਆਉਣ ਵਾਲੀ ਆ, ਠੀਕ ਆ, ਤੇ ਬੇਬੇ ਕਹਿੰਦੀ ਮੇਰੀ ਫੋਟੋ ਖਿੱਚ। ਹਾਂ ਹਾਂ ਹਾਂ, ਖੜ ਜਾ ਥੋੜੀ, ਮੈਂ ਬਣਾਉਣਾ ਤੁਹਾਡੀ ਦੋਨਾਂ ਦੀ ਵੀਡੀਓ। ਬਾਪੂ ਨੂੰ ਆ ਜਾਣਾ, ਮੈਂ ਕਿਹਨੂੰ ਸੱਟੋ ਇਹਨਾਂ ਦੇ, ਮੈਂ ਆਪਦੀ ਫੜ ਲੈਣਾ, ਤੂੰ ਆਪਦੀ ਫੜ ਲੈ, ਮਾਰ ਇਹਨਾਂ ਟੰਬਾ ਹੈਗਾ। ਫੋਟੋ ਕਰਨੀ ਬੇਬੇ?
ਰੋਟੀ ਰੂਟੀ ਖਾਣੀ ਆ?
ਹਾਂ।
ਟੈਨਸ਼ਨ ਹੈਗੀ ਆ?
ਖਾਣੀ ਆ, ਐਂ ਸਾਡੇ ਭੁੱਖੇ ਨਹੀਂ ਮਰਦੇ ਬੇਬੇ।
ਖਾ ਕੇ ਆਇਆ।
ਐ ਤਾਂ ਬਾਪੂ ਦੇ ਦਮ ਹੈਗਾ, ਬਾਪੂ ਵਿਆਹੁਣਾ ਨਾ ਪਏ ਦੁਬਾਰਾ ਸਾਨੂੰ।
ਹੈਂ?
ਬਾਪੂ ਭਾਵੇਂ ਕਿਵੇਂ ਵੀ ਹੈ ਤੇ ਬਾਪੂ ਕਹਿੰਦਾ ਭਾਵੇਂ ਮੇਰਾ ਵਿਆਹ ਹੁਣ ਫੇਰ ਕਰ ਦਿਓ।
ਹਾਂ, ਸਹੀ ਹੈ ਨਾ?
ਹਾਂ।
ਐਵੇਂ ਨਹੀਂ ਕਹਿੰਦੇ ਘੋੜਾ ਮਰਦ ਬੁੜੇ ਨਾ ਹੁੰਦੇ, ਮਿਲਦੀਆਂ ਰਹਿਣ ਖੁਰਾਕਾਂ। ਠੀਕ ਆ, ਫੋਟੋ ਕਰਨੀ ਤੁਹਾਡੀ?
ਹਾਂ।
ਲਓ ਜੀ, ਇਹਨਾਂ ਦੀ ਫੋਟੋ ਕਰ ਦਈਏ ਪਹਿਲਾਂ। ਠੀਕ ਆ, ਇੱਥੇ ਜੇ ਖੜਾ ਕਰ ਲਓ ਆਪਦੇ ਆਪ ਨੂੰ ਦੋਨੇ ਜਣੀਆਂ। ਠੀਕ ਆ।
ਤਾਂ ਮੈਂ ਬਾਪੂ ਨੂੰ ਕਿਤੇ ਹੈ ਨਹੀਂ ਤੇ ਨਾ।
ਬੇਬੇ ਕਹਿੰਦੀ ਨਾ ਮੇਰੀਆਂ ਫੋਟੋਆਂ ਕਰਕੇ ਸਾਡੀ ਮੈਰਿਜ ਐਨਵਰਸਰੀ ਆਉਣ ਵਾਲੀ 26 ਜਨਵਰੀ। ਸੋ ਸਾਰੇ ਜਣੇ ਕਮੈਂਟ ਜ਼ਰੂਰ ਕਰਿਓ। 26 ਜਨਵਰੀ ਨਾ ਬੇਬੇ, ਸੰਵਿਧਾਨ ਲਾਗੂ ਹੋ ਗਿਆ ਸੀ ਬਾਪੂ ਦੇ 26 ਜਨਵਰੀ ਹੈਂ।
ਹਾਂਜੀ। ਹਾਂ,
ਠੀਕ ਆ।
ਕੱਲ ਦੇ ਵਿੱਚ ਵਿਆਹ ਕੇ ਲਿਆਇਆ ਸੀ ਮੈਨੂੰ।
ਤੇ ਬੇਬੇ ਫਿਰ ਤਕੜਾ ਹੀ ਰਹਿ ਗਿਆ। ਉਸ ਟਾਈਮ ਆਸ਼ੇ ਟਰੈਕਟਰ ਚੱਲਦੇ ਸੀ ਜਦੋਂ ਵਿਆਹ ਨੂੰ ਗਿਆ ਸੀ।
ਉਦੋਂ ਪਤਾ ਹੀ ਨਹੀਂ ਸੀ ਵੀ ਬਰਾਤ ਕਿੱਥੇ ਰੁਕ ਜਾਣੀ।
ਹਾਂ, ਕਲਫੂ ਲੱਗਦੇ ਸੀ।
ਜਾਂਦੀ ਵੀ ਬਹੁਤ ਸੀਗੀ।
ਕਲਫੂ ਤੇ ਬਾਪੂ ਕਰਕੇ ਲੱਗੇ ਸੀ, ਬਾਪੂ ਵੀ ਵਿਆਹ ਨਹੀਂ ਦੇਣਾ ਕਿ ਉਹੀ ਲੱਗੇ ਸੀ ਪਹਿਲਾਂ ਹੀ?
ਪਤਾ ਨਹੀਂ ਉਹ ਲੱਗੇ ਸੀ ਬਾਪੂ ਨੂੰ ਤਾਂ ਕਹਿ ਮੋੜਾ ਜਿਹਾ ਵਿਆਹ ਹੋਇਆ, ਕਦੇ ਬਾਪੂ ਦਾ ਤਾਂ ਨਹੀਂ ਹੋਇਆ।
ਬੇਬੇ ਕਹਿੰਦੀ ਕਲਫੂ ਲੱਗੇ ਹੁੰਦੇ ਸੀ ਉਦੋਂ ਜਦੋਂ ਬਾਪੂ ਵਿਆਹੁਣ ਗਿਆ ਸੀ। ਠੀਕ ਆ, ਲੈ ਫਿਰ ਫੋਟੋ ਕਰ ਦਈਏ ਤੁਹਾਡੀ।
ਚਿੱਟਾ ਚਿੱਟੀ ਹੋਈ।
ਤੁਸੀਂ ਤਾਂ ਵੀਡੀਓ ਬਣਾਈ ਜਾਂਦੇ ਹੋ।
ਵੀਡੀਓ ਕਿਤੇ ਬਣਾ ਰਿਹਾ, ਫੋਟੋ ਖਿੱਚ ਰਿਹਾ। ਬੇਬੇ ਖੜੀ ਕਰ ਇੱਧਰ।
ਤੁਸੀਂ ਵੀਡੀਓ ਬਣਾਉਂਦੇ ਹੋਏ ਹੋ।
ਚੱਲ ਬਣਾਈ ਜਾਂਦੇ।
ਪਹਿਲਾਂ ਸਰ ਸੂਟ ਦੱਸੋ ਕਿੰਨੇ ਕਿੰਨੇ ਦੇ ਬਣੇ ਤੁਹਾਡੇ ਦੋਨਾਂ ਦੇ ਬੇਬੇ? ਆਹ ਜਿਹੜੀ ਕੋਟੀ ਹੈ ਨਾ, ਇਹਦੀ ਨੂੰਹ ਨੇ ਕਰਾਤੀ ਲਿਆ ਕੇ ਦਿੱਤੀ ਇਹਨੂੰ। ਇੱਕ ਮੋਤੀ ਲੱਗੇ ਹੱਥ ਤੇ। ਠੀਕ ਆ, ਤੜਕੇ ਨੂੰ ਪਾ ਲਈ।
ਤੜਕੇ ਨੂੰ ਪਾ ਲਈ।
ਇਹ ਤਾਂ ਸ਼ਾਲ ਸੀ ਬੇਬੇ ਦਾ। ਬੇਬੇ ਦਾ ਅੱਜ ਫਿਰਦੀ ਮੋਰਨੀ ਬਣੀ ਉੱਥੇ।
ਲੈ, ਤੁਸੀਂ ਮੋਰ ਮੋਰਨੀ ਰੋਜ਼ ਬਣ ਜਾਂਦੇ, ਬੇਬੇ ਤਾਂ ਕਿਤੇ ਹੀ ਬਣਦੀ ਆ।
ਹੈਂ? ਲਓ ਸ਼ੈਂਕ ਵੀ ਆ ਗਿਆ,
ਮੈਂ ਕੋਟ ਲਾਉਂਦੀ ਆ ਤੇ ਵੀਡੀਓ ਬਣਾ ਦਿੰਦੀ ਆ। ਸ਼ੈਂਕੀ।
ਸ਼ੈਂਕ ਵੀ ਆ ਗਿਆ।
ਦਸ ਲਾ ਦੇ।
ਸ਼ੈਂਕ ਓਏ, ਸ਼ੈਂਕ ਓਏ, ਹਾਂ ਸ਼ੈਂਕ। ਲਓ ਵੀ ਸ਼ੈਂਕੀ ਨੂੰ ਹੀ ਮਿਲ ਲਓ।
ਆਪਾਂ ਦੇਖੀਆਂ ਬਣਾਉਣੀ।
ਆ ਸਾਰੀ ਫੈਮਿਲੀ ਤੁਹਾਨੂੰ ਮਿਲਾ ਦਿੰਨੇ ਕੇਰਾਂ, ਹੈਨਾ?
ਚੰਗੀ ਦੇਖੀ ਜਿੱਤੇ ਬਣ ਆ ਇਹ
ਬਸ ਪੁੱਤ, ਦੋ ਦੋ ਪੈਰਾਂ ਤੇ ਤੁਰਦਾ, ਦੋ ਪੈਰਾਂ ਤੇ ਇਹ। ਹਾਂ, ਆ ਖੜਾ ਸੀ। ਲੈ ਸ਼ੈਂਕੀ ਫੋਟੋ ਕਰਕੇ ਦੋਨੇ ਦੋ ਪੈਰਾਂ ਤੇ ਖੜਾ ਹੋ ਜਾ।
ਇਹਨੇ ਨਹੀਂ ਖੜਾ ਹੋਣਾ।
ਉਹਨੂੰ ਪਤਾ ਫੋਕਾ ਹੀ ਹੱਥ ਆ। ਆ ਜਾ, ਆ ਜਾ, ਇੱਥੇ ਬਹਿ ਜਾ ਤੂੰ ਵੀ ਨਾਲ। ਚੰਗਾ, ਆ ਜਾ, ਆ ਜਾ। ਸਿਆਣਾ ਹੋ ਗਿਆ ਹੁਣ, ਇਹਨੂੰ ਪਤਾ ਲੱਗ ਗਿਆ ਵੀ ਖਾਲੀ ਆ।
ਚੱਲ ਬਸ ਲਾਭ ਨਹੀਂ ਆਈ ਨਹੀਂ ਆ ਗਿਆ।
ਲਓ ਬਈ ਮਾਮਾ ਵੀ ਪਹੁੰਚ ਚੁੱਕਿਆ। ਉਹ ਜਵਾਕ ਚੱਕਣ ਵਾਲੇ ਆ ਗਏ ਓਏ।
ਸ਼ੈਂਕੀ ਕਿਵੇਂ ਉਹਦਾ ਵਿੱਚ?
ਤੇ ਮੇਨ ਕਿੱਥੇ ਆਪਣਾ?
ਸੀਰਾ।
ਤੇ ਤੂੰ ਇੱਥੇ ਬੈਠਾ ਓਏ। ਉਹ ਕਿੱਥੇ ਆ ਬੰਦਾ ਆਪਣਾ? ਆ ਜਾ, ਉਹਨੂੰ ਕਰਦੇ ਫੋਨ ਫਿਰ, ਆ ਜਾ ਬਈ ਤੁਰਨ ਲੱਗੇ ਆ। ਤੇ ਤੂੰ ਇੱਥੇ ਬਹਿ ਗਿਆ ਓਏ।
ਲਓ ਵੀ ਦੋਸਤੋ, ਹੁਣ ਤੁਹਾਨੂੰ ਦਿਖਾਉਣੇ ਸਬਜ਼ੀ ਆਪਣੀ ਬਾਹਰਲੀ। ਬਾਹਰਲਾ ਮਾਹੌਲ ਨਹੀਂ ਦਿਖਾਇਆ ਤੁਹਾਨੂੰ। ਦੇਖੋ ਸਬਜ਼ੀ ਕਿੰਨੀ ਘੈਂਟ ਆਪਣੀ ਹੋਈ ਵੀ ਇੱਥੇ। ਤੂੰ ਨਾ ਰਹਿ ਜਾਈਂ ਮਗਰ, ਹੈਂ, ਤੂੰ ਨਾ ਮਗਰ ਰਹਿ ਜਾਈਂ ਕਿਤੇ। ਆਪਣੀ ਸਬਜ਼ੀ ਦੇਖੋ ਪਹਿਲਾਂ ਘੈਂਟ ਹੋਈ ਪਈ ਹੈ ਨਾ ਪੂਰੀ, ਕਿ ਉਦੋਂ ਥੋੜ੍ਹੀ ਜਿਹੀ ਮਿਹਨਤ ਔਖੀ ਲੱਗਦੀ ਹੁੰਦੀ ਆਪਾਂ ਨੂੰ ਕਰਨੀ, ਤੇ ਬਸ ਉਦੋਂ ਇੱਕ ਦਿਨ 2 ਕੁ ਘੰਟੇ ਲਾਤੇ ਸੀ, 2-3 ਘੰਟੇ ਲਾਤੇ ਸੀਗੇ ਪੂਰੀ। ਹੁਣ ਸਿਆਲੋ ਸਿਆਲ ਮੌਜ ਆ। ਆਂਢ ਗੁਆਂਢ ਵੀ ਲਈ ਜਾਂਦੇ, ਪਰ ਫੇਰ ਵੀ ਮੁੱਕਦੀ ਨਹੀਂ, ਵਾਧੂ ਹੋ ਗਏ ਆ। ਪਾਲਕ, ਮੇਥੀ, ਧਨੀਆ, ਮੇਥੇ ਤੇ ਬਰੋਕਲੀ। ਆ ਬਰੋਕਲੀ ਹੋਈ ਵੀ ਆ, ਹਰੀ ਸਭ ਗੋਭੀ ਕਹਿ ਦਿੰਦੇ ਜਿਹਨੂੰ ਆਪਾਂ। ਤੇ ਮੂਲੀਆਂ, ਮੂਲੀਆਂ ਤਾਂ ਬਹੁਤ ਵੱਡੀਆਂ ਵੱਡੀਆਂ ਹੋ ਗਈਆਂ। ਮੂਲੀਆਂ ਤੇ ਐਤਕੀ ਇੰਨੀ ਕੁਆਂਟੀਟੀ ਲੱਗ ਗਈ ਨਾ, ਬਰਸੀਨ ਵਾਲੀਆਂ ਵੱਟਾਂ ਦੇ ਪਿੱਛੇ ਲਾਤੀਆਂ ਸੀਗੀਆਂ ਦੋ ਵੱਟਾਂ, ਤੇ ਮੂਲੀਆਂ ਤਾਂ ਬਹੁਤ ਜ਼ਿਆਦਾ ਹੋਈਆਂ ਪਈਆਂ। ਤੇ ਐਂਡ ਗਾਜਰਾਂ ਦੇਖੋ ਕਿੱਡੀਆਂ ਕਿੱਡੀਆਂ ਮੋਟੀਆਂ ਗਾਜਰਾਂ ਹੋਈਆਂ ਪਈਆਂ ਆਪਣੀਆਂ। ਹਾਂ, ਟੁੱਟ ਗਈ ਗਾਜਰ। ਖਾ ਕੇ ਵੇਖ ਲਈ ਅੱਜ ਕਿਵੇਂ ਲੱਗਦੀ ਖਾਣ 'ਚ। ਮਿੱਠੀ। ਛਿੱਕੀ ਖਾਏਂਗਾ ਗਾਜਰ? ਮੈਂ ਤੈਨੂੰ ਤੋੜ ਕੇ ਦਿੰਦਾ, ਲੈ ਚੱਲ ਘਰੇ, ਘਰੇ ਲੈ ਚੱਲ, ਚੱਲ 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 ਚੱਲ। ਸ਼ੈਂਕੀ ਨੇ ਵੀ ਗਾਜਰ ਲੈ ਲਈ ਆ। ਘਰੇ ਲੈ ਚੱਲ, ਘਰੇ ਘਰੇ ਆ ਜਾ। ਹਾਂ, ਘਰੇ ਲੈ ਚੱਲ, ਚੱਲ ਘਰੇ ਆ ਜਾ। ਹਾਂ, ਆਓ ਸ਼ੈਂਕੀ ਗਾਜਰਾਂ ਖਾਈ ਜਾਂਦਾ ਤੇ ਇੱਥੋਂ ਤਾਂ ਇੱਕ ਦਿਨ ਸਬਜ਼ੀ ਨਹੀਂ ਬਣੀ ਜਦੋਂ ਸ਼ੈਂਕੀ ਚੰਗਾ।
ਗਾਜਰਾਂ ਕੋਈ ਖਾਂਦੇ ਨਹੀਂ, ਮੈਨੂੰ ਤਾਂ ਜ਼ਿਆਦਾ ਟੇਸਟੀ ਨਹੀਂ।
ਆਹ ਲੈ ਗਿਆ ਘਰੇ।
ਅੱਛਾ, ਆ ਜਾਓ ਨਾ, ਕੋਈ ਕੰਮ ਸੀ।
ਕੀ ਕੰਮ ਸੀ ਤੈਨੂੰ?
ਵੀਡੀਓ ਬਣਾਉਣੀ ਆ ਨਾ।
ਕੰਮ ਨਾ ਸੀ ਤੇਰੇ ਤਾਂ ਕੰਮ ਨਿਬੜਦੇ ਨਹੀਂ।
ਯਾਰ 10 ਕੁ ਮਿੰਟ ਨੇ ਘਰੇ ਆ ਜਾਣਾ, ਆਉਣ ਵਾਲੇ ਹੀ ਆ ਉਹ।
ਆ ਜਿੱਦੇ ਜਿੱਦੇ ਮੈਂ ਘਰੇ ਹੁੰਦਾ ਮੈਨੂੰ ਤੂੰ ਖੱਚਣਾ।
ਮੇਰੀ ਵੀਡੀਓ ਬਣਾ ਦੋ ਸਭ ਤੋਂ ਪਹਿਲਾਂ ਪਹਿਲਾਂ।
ਤੇ ਹੁਣ ਕੀ ਬਣ ਗਿਆ? ਵੀਡੀਓ ਹੀ ਬਣ ਰਹੀ ਹੈ, ਹੋਰ ਕੀ ਬਣ ਰਿਹਾ?
ਇਹ ਤਾਂ ਵਲੌਗ ਸ਼ੂਟ ਕਰ ਰਹੇ ਹੋ।
ਪਹਿਲਾਂ ਉਹ ਕਰੋ ਬੰਦ ਸੀ ਗੇਟ 'ਚ, ਭੱਜ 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 ਜਾ ਜਾ ਵੜਾ।
ਖੋਲਿਆ ਕਿੰਨੇ ਸੀਗਾ?
ਹੁਣ ਤੂੰ ਕੌਂਸਲੇ ਨਾ ਖਾ ਲਈ ਮੈਥੋਂ।
ਆ ਜਾ, ਨਾਲ ਲੈ ਕੇ ਜਾਊਂਗੀ।
ਲੈ ਦੱਸ, ਮੈਂ ਨਾਲ ਲੈ ਕੇ ਜਾਊਂ, ਕੁੰਡਾ ਹੀ ਡਾ ਦੇਣਾ ਇਹਦਾ। ਹਾਂ
ਅੱਗੇ ਹੀ ਹੋ
ਹਾਂਜੀ, ਆ ਆ ਆ ਆ ਆ ਆ
ਜੱਸ।
ਤੁਸੀਂ ਫਿਰ ਉਧਰ ਜਾਣਾ ਹੁੰਦਾ ਪ੍ਰੋਗਰਾਮ ਤੇ।
ਕੱਲ ਫੜੀ ਕਰ, ਮੈਂ ਬਸ ਮੈਂ ਦਾਣੇ ਪਾ ਦਾਂ, ਦਾਣੇ ਪਾ ਦੂੰ ਮਾੜਾ ਜਿਹਾ। ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਵੀ, ਆ ਜਾਓ, ਆ ਜਾਓ।
ਸੋਹਣੇ ਲੱਗਦੇ ਜੱਸ ਕਬੂਤਰ ਉੱਡਦੇ।
ਆ ਆ ਆ ਜਾਓ, ਆ ਆ ਆ ਆ ਆ ਆ ਆ, ਆਓ ਆਓ ਆਓ, ਖਾਓ ਖਾਓ।
ਆ ਦੋ ਰਹਿ ਗਏ ਸੀ, ਇਹ ਵੀ ਆ ਗਏ।
ਆ ਜਾਓ, ਆਵਾਜ਼ ਸੁਣ ਕੇ ਆ ਗਏ ਨਾ ਸਾਰੇ ਜਿਹੜੇ ਰਹਿ ਗਏ ਸੀਗੇ। ਆ ਆ ਆ ਆ ਆ ਕਿਹੜਾ ਨਾਮ?
ਲਓ ਜੀ।
ਆਓ ਆਓ। ਲਓ ਵੀ ਦੋਸਤੋ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰੋ ਅੱਜ ਵਾਲੇ ਵਲੌਗ ਦੀ, ਠੀਕ ਆ? ਫਿਰ ਆਪਾਂ ਜਲਦੀ ਫ੍ਰੀ ਹੋ ਕੇ ਨਾ ਤੁਹਾਡੇ ਲਈ ਫਿਰ ਵਲੌਗ ਬਣਾਵਾਂਗੇ। ਹੁਣ ਅੱਜ ਇੰਨੀ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ ਅੱਜ ਵਾਲੇ ਵਲੌਗ ਦੀ, ਠੀਕ ਆ? ਤੇ ਭੁੱਲ ਨਾ ਜਾਇਓ, ਬਹੁਤ ਜਲਦੀ ਫੇਰ ਜੁੜਾਂਗੇ ਆਪਾਂ ਤੁਹਾਡੇ ਨਾਲ, ਠੀਕ ਆ? ਵਲੌਗ ਆਪਾਂ ਕੰਟੀਨਿਊ ਕਰਾਂਗੇ।
ਖਾਸ ਕਰਕੇ ਜੱਸ ਨੂੰ।
ਹੈਂ?
ਮੈਂ ਕਿਹਾ ਖਾਸ ਕਰਕੇ ਜੱਸ ਨੂੰ ਨਾ ਭੁੱਲ ਜਿਓ।
ਹਾਂ, ਮੈਨੂੰ ਨਹੀਂ ਭੁੱਲਦੇ, ਹਨਾ? ਚਲੋ ਠੀਕ ਆ ਬਾਈ, ਜਿਹੜੇ ਫਸਟ ਟਾਈਮ ਦੇਖੇ ਸਬਸਕ੍ਰਾਈਬ ਕਰ ਲਿਓ ਤੇ ਐਂਡ ਓਏ ਕਾਲੇ ਉਹਲੇ ਲੋਕ ਬੰਦਾ ਕਹਿੰਦੇ ਐਂਡ ਮਾਮਾ ਮਾਮਾ ਜੀ ਨੂੰ ਮਿਲੋ, ਠੀਕ ਆ?
ਹੈਲੋ।
ਨਾ ਨਾ ਮਾਮਾ ਬਣਾਈ ਜਾਂਦਾ ਭਤੀਜੇ ਨੂੰ।
ਵਲੌਗ ਚੱਲਿਆ। ਉਹ ਮਾਮਾ ਜੀ ਦਾ ਮੁੰਡਾ, ਫਿਰ ਗੱਲ ਲੰਬੀ ਹੋ ਜਾਂਦੀ ਹੈ ਨਾ ਗੱਲ। ਮਾਮਾ ਜੀ ਦਾ ਮੁੰਡਾ ਹਾਂ।
ਮਾਮਾ ਹੀ ਕਹਿੰਦੇ ਇਹਨੂੰ, ਮਾਮਾ ਹੀ ਕਹਿੰਦੇ ਆ ਵਿਚਾਰੇ ਨੂੰ, ਮੇਰਾ ਭਤੀਜਾ ਹੈ।
ਹੁਣ ਤਾਂ ਜਿਹੜੇ ਜਾਣਦੇ ਉਹ ਵੀ ਮਾਮਾ ਹੀ ਕਹਿੰਦੇ ਹੁੰਦੇ। ਇੱਕ ਬਾਈ ਮਿਲਿਆ, ਕਹਿੰਦਾ ਆਹ ਇਹਦਾ ਮਾਮਾ।
ਨਹੀਂ ਮਾਮਾ, ਮਾਮਾ ਕੇ ਛੋਟਾ ਲੱਗਦਾ ਤੇਰੇ ਤੋਂ, ਹਨਾ?
ਹੋਰ।
ਚਲੋ ਫਿਰ ਸਾਰਿਆਂ ਨੂੰ ਬਾਏ ਬਾਏ ਬਾਈ, ਅਗਲੇ ਵਲੌਗ 'ਚ ਮਿਲਦੇ ਆ ਹਫਤੇ ਤੱਕ, ਹਫਤੇ 10 ਦਿਨ ਤੱਕ, ਠੀਕ ਆ?
ਹਾਂ।
ਐਡਜਸਟ ਕਰ ਦਿਓ। ਸਤਿ ਸ਼੍ਰੀ ਅਕਾਲ, ਬਾਏ ਬਾਏ।
ਬਾਏ।
ਹਾਂ।